ਅੱਜ ਜਲਤਰ ਜਿਹੜੇ ਨੁਕਤੀ ਪੱਤਰ ਨੇ ਉਹ ਸਿਹਤ ਡਿਪਾਰਟਮੈਂਟ ਨਾਲ ਸੰਬੰਧਿਤ ਨੇ ਸੋ ਨਾਲ ਦੂਜੇ ਡਿਪਾਰਟਮੈਂਟਾਂ ਦੇ ਵਿੱਚ 700 63 ਅੱਜ ਹੋ ਗਏ ਔਰ ਇਹ ਦਿਨ ਅ ਇੱਕ ਆਪਣਾ ਪੰਜਾਬੀ ਚ ਮੰਨਿਆ ਜਾਂਦਾ ਸ਼ਗਨ ਅੱਜ ਆਪਾਂ 51000 ਤੋਂ ਕਰਾਸ ਕਰ ਗਏ 51000 ਫਿਰ 21 31 51 ਆਪਣੇ ਸ਼ਗਨ ਮੰਨਿਆ ਜਨ ਤੇ ਮੈਨੂੰ ਉਮੀਦ ਹੈ ਕਿ ਹੁਣ ਅਗਲਾ ਟਾਰਗੇਟ 101 ਦਾ ਹੈ 1 ਲੱਖ 1000 ਜਿਹਦੀ ਹੋਗੀ ਜਿਸ ਦਾ ਡਾਕਟਰ ਸਾਹਿਬ ਨੇ ਕਿਹਾ ਪਹਿਲਾਂ ਅਸੀਂ ਮਿਊਸਪਲ ਭਵਨ ਚ ਕਰਦੇ ਹੁੰਦੇ ਸੀ ਫੰਕਸ਼ਨ 2 300 ਦੀ ਉਹਦੀ ਕੈਪੈਸਿਟੀ ਹੈ ਪਰ ਹੁਣ ਸਾਨੂੰ ਆਹ ਸਾਡਾ ਚੌਥਾ ਫੰਕਸ਼ਨ ਹੈ ਟਿਗੋਰ ਥੀਏਟਰ ਚ ਕਿਉਂਕਿ ਇੱਥੇ 1000 ਦੀ ਕੈਪੈਸਿਟੀ ਹੈ ਤਾਂ ਜਿਆਦਾ ਤਦੋਂ ਅਸੀਂ ਨਿਯੁਕਤੀ ਪੱਤਰ ਦੇਨੇ ਹੁਣ ਫਿਰ ਅਸੀਂ ਇੱਥੇ ਤੁਹਾਨੂੰ ਬੁਲਾ ਲੈਨੇ ਹਾਂ ਸੋ ਬਹੁਤ ਸੋਹਣਾ ਬੋਲੇ ਨੇ ਸਾਡੇ ਜਿਹੜੇ ਨਵੇਂ ਅਪਕਮਿੰਗ ਡਾਕਟਰਸ ਜਾਂ ਡਾਟਾ ਆਪਰੇਟਰਸ ਜਾਂ ਨਰਸਾਂ ਦੇ ਤੌਰ ਤੇ ਜੀਐਨਐਮ ਚ ਜੁਆਇਨ ਕੀਤਾ ਹੈ ਹੋਰ ਵੀ ਬਹੁਤ ਸਾਰੇ ਬੋਲਣਾ ਚਾਹੁੰਦੇ ਹੋਣਗੇ ਲਗਭਗ ਜੋ 4-5 ਨੇ ਬੋਲਿਆ ਹੈ ਨੈਰੇਟਿਵ ਉਹੀ ਹੈ ਕਿ ਅਸੀਂ ਬਹੁਤ ਦੇਰ ਤੋਂ ਇੰਤਜ਼ਾਰ ਕਰ ਰਹੇ ਸੀ ਅਸੀਂ ਧਰਨੇ ਵੀ ਲਾਏ ਅਸੀਂ ਟੈਂਕੀਆਂ ਤੇ ਵੀ ਚੜੇ ਅਸੀਂ ਸਪਾਰਸ਼ਾ ਵੀ ਕੀਤੀਆਂ ਪਰ ਸਾਡਾ ਕਿਸੇ ਨੇ ਕੋਈ ਗੱਲ ਸੁਣੀ ਨਹੀਂ ਸੋ ਮੈਂ ਵੀ ਹਜੇ ਇਹ ਕਹਿਣਾ ਕਿ ਸਾਨੂੰ ਵੀ ਕਈ ਵਾਰੀ ਹਜੇ ਬਹੁਤ ਸਾਰੇ ਨੌਕਰੀਆਂ ਪਈਆਂ ਨੇ ਕਿਸੇ ਦਾ ਕੋਈ ਪੀਆਈਐਲ ਪਈ ਹੋਈ ਹੈ ਹਾਈ ਕੋਰਟ ਚ ਅਸੀਂ ਪਹਿਲਾਂ ਉਹਨਾਂ ਨੂੰ ਕਲੀਅਰ ਕਰਦੇ ਹਾਂ ਨੌਕਰੀ ਦੇਣੇ ਹੁਣ ਮੈਂ ਇੱਕ ਦਿਨ ਚ 10000 ਦੇ ਦਿੰਨਾ ਬੱਲੇ ਬੱਲੇ ਹੋ ਜਾਣੀ ਉਹਦਾ ਕੀ ਫਾਇਦਾ ਹੋਇਆ ਵੀ 10000 ਦਾ 10000 ਅਗਲੇ ਦਿਨ ਦਫ਼ਤਰ ਨਾ ਜਾਵੇ ਵਕੀਲਾਂ ਨੂੰ ਭੜਦਾ ਫਿਰਦਾ ਹੋਵੇ ਜੋ ਸਾਡੀ ਪੀਆਈਐਲ ਪਈ ਹੋਈ ਹੈ ਜਦੋਂ ਪੀਆਈਐਲ ਕਲੀਅਰ ਹੋ ਜਾਂਦੀ ਹੈ ਹਾਈ ਕੋਰਟ ਮੰਨ ਜੋ ਹਾਈ ਕੋਰਟ ਵੱਲੋਂ ਕਲੀਅਰ ਹੋ ਜਾਂਦਾ ਹੈ ਕਿ ਹਾਂ ਇਹ ਨੌਕਰੀ ਕਰਨ ਦੇ ਕਾਬਿਲ ਵੀ ਨੇ ਯੋਗ ਵੀ ਨੇ ਟੈਸਟ ਵੀ ਪਾਸ ਹੈ ਤੇ ਇਹਨਾਂ ਤੇ ਕੋਈ ਇਤਰਾਜ਼ ਨਹੀਂ ਕਿਸੇ ਨੂੰ ਅਸੀਂ ਨਾਲ ਦੀ ਨਾਲ ਕਹਿ ਦਿੰਦੇ ਜੀ ਫੰਕਸ਼ਨ ਰੱਖ ਲਓ ਤੇ ਇਹਨਾਂ ਨੂੰ ਜੁਆਇਨ ਕਰਾਈ ਆਪਾਂ ਇਹ ਆਲਰੇਡੀ ਲੇਟ ਨੇ ਤੁਸੀਂ ਆਲਰੇਡੀ ਲੇਟ ਹੋ